ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ, ਆਪ ਤਰਿਆ ਜਿਨੀ ਡਿਠਾ ਤਿੰਨਾਂ ਲਏ ਛਡਾਏ ਹਾਰੇ। ਸਤਿਗੁਰ ਮੇਲੋ ਦਇਆ ਕਰ, ਜਨ ਨਾਨਕ ਧੋਵੈ ਪਾਏ। ਧੰਨ ਸੋ ਵੰਸ, ਧੰਨ ਸੋ ਕੁਲ, ਧੰਨ ਸੋ ਪਿਤਾ, ਜਿਨ੍ਹਾਂ ਦਾ ਖਾਨਦਾਨ ਭਲਾ ਧੰਨ, ਵੰਸ਼ ਧੰਨ। ਪਿਤਾ ਜੀ ਬਾਬਾ ਗੁਰਦਿੱਤਾ ਜੀ, ਤਿਨਾਂ ਦੀ ਜਨਨੀ ਸਤਿਕਾਰਯੋਗ ਮਾਤਾ ਨਿਹਾਲ ਕੌਰ ਜੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਸਤਵੇਂ ਪਾਤਸ਼ਾਹ ਮਹਾਰਾਜ ਨੇ ਭਾਗ ਲਾਇਆ। ਕੀਰਤਪੁਰ ਸਾਹਿਬ ਦਾ ਸਥਾਨ ਅੱਜ ਤੋਂ ਤਿੰਨ ਸੌ ਪਚਾਨਵੇਂ ਵਰ੍ਹੇ ਪਹਿਲਾਂ ਸੋਲਾਂ ਸੌ ਤੀਹ ਈਸਵੀ ਨੂੰ ਸਤਿਗੁਰਾਂ ਨੇ ਭਾਗ ਲਾਇਆ, ਜਿਨ੍ਹਾਂ ਦੇ ਉੱਪਰ ਫਿਰ ਸਤਿਗੁਰੂ ਮਹਾਰਾਜ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਰਪਾ ਕਰਦਿਆਂ ਹੋਇਆਂ ਸੋਲਾਂ ਸੌ ਚੁਤਾਲੀ ਦੇ ਵਿੱਚ ਗੁਰਿਆਈ ਦੀ ਸੇਵਾ ਬਖਸ਼ਿਸ਼ ਕੀਤੀ। ਲਗਾਤਾਰ ਸਤਾਰਾਂ ਵਰ੍ਹੇ ਉਹਨਾਂ ਨੇ ਵਧੀਕ ਸਮਾਂ ਸੇਵਾ ਨਿਭਾਈ ਔਰ ਅਕਤੂਬਰ ਸੋਲਾਂ ਸੌ ਤੇ ਇਕਾਹਠ ਦੇ ਵਿੱਚ ਇਕੱਤੀ ਵਰ੍ਹੇ ਦੀ ਉਮਰ ਦੇ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਪਰਲੋਕ ਪਿਆਨਾ ਕੀਤਾ। ਜਾਣ ਤੋਂ ਪਹਿਲਾਂ ਆਪਣੀ ਥਾਂ ਤੇ ਜਿਨ੍ਹਾਂ ਨੂੰ ਅਸੀਂ ਪਿਆਰ ਦੇ ਨਾਲ ਬਾਲਾ ਪ੍ਰੀਤਮ ਜੀ ਆਖਦੇ ਹਾਂ, ਧੰਨ ਸਤਿਗੁਰੂ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ, ਜੋ ਉਹਨਾਂ ਦੇ ਛੋਟੇ ਸੁਪੁੱਤਰ ਸਨ, ਗੁਰਿਆਈ ਦੀ ਜ਼ਿੰਮੇਵਾਰੀ ਉਹਨਾਂ ਨੂੰ ਸੌਂਪ ਕੇ ਆਪ ਸੱਚਖੰਡ ਚਲੇ ਗਏ, ਜੋਤੀ ਜੋਤ ਸਮਾ ਗਏ। ਸਤਿਗੁਰੂ ਮਹਾਰਾਜ ਗੁਰੂ ਹਰਿਰਾਇ ਸਾਹਿਬ ਜੀ ਜਿਹੜੇ ਬੇਅੰਤ ਗੁਣਾਂ ਦੇ ਮਾਲਕ ਨੇ, ਬੇਅੰਤ ਗੁਣਾਂ ਦੇ ਮਾਲਕ, ਉਹਨਾਂ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਆਪ ਜੀ ਜਿਹੜੇ ਇੱਥੇ ਗੁਰਦੁਆਰਾ ਸਾਹਿਬ ਸ੍ਰੀ bangla sahib ਵਿਖੇ ਸ਼ੋਭਨੀਕ ਹੋ, ਆਪਣੇ ਘਰਾਂ ਦੇ ਵਿੱਚ, ਭਾਰਤ ਵਿੱਚ, ਪੰਜਾਬ ਵਿੱਚ ਔਰ ਪ੍ਰਦੇਸ਼ਾਂ ਵਿੱਚ ਥਾਂ ਥਾਈਂ ਇਸ ਵੇਲੇ ਜੁੜੇ ਹੋਏ ਹੋ ਔਰ ਟਿਕੇ ਹੋਏ ਹੋ, ਤੁਹਾਨੂੰ ਸਭਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।